ਸਤਿ ਸ੍ਰੀ ਅਕਾਲ ਸਾਰੇ ਸੱਜਣਾ ਦੋਸਤਾਂ ਨੂੰ, ਜੋ ਕਿ ਡਬਲ ਐਫ ਜੀ ਦੇਸੀ ਮੁਰਗੀ ਮੁਰਗਾ ਜੋ ਕਿ ਮੈਂ ਸੇਲ ਕਰਨਾ ਚਾਹੁੰਦਾ ਹਾਂ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਮੁਰਗੀਆਂ ਆਂਡੇ ਵਾਸਤੇ ਚਾਹੀਦੀਆਂ ਹਨ, ਉਹ ਮੇਰੇ ਨਾਲ ਵੀਰ ਸੰਪਰਕ ਕਰ ਸਕਦੇ ਹਨ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਮੁਰਗੀਆਂ ਚਾਹੀਦੀਆਂ ਹਨ, ਉਹ ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਮੁਰਗੀਆਂ ਲਿਜਾ ਸਕਦੇ ਹਨ। ਫਿਰ ਦੁਬਾਰਾ ਤੁਹਾਨੂੰ ਸੰਪਰਕ ਨੰਬਰ ਦੱਸ ਦੇਣਾ ਚਾਹੁੰਦਾ ਹਾਂ, ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਮੁਰਗੀਆਂ ਚਾਹੀਦੀਆਂ ਹਨ, ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਮੁਰਗੀਆਂ ਲਿਜਾ ਸਕਦੇ ਹਨ। ਇਹ ਦੇਸੀ ਮੁਰਗੀਆਂ ਪਿਓਰ ਹਨ।